ਬੱਤੀਆਂ ਵੱਟਦੀ ਹੁਣ। ਆ ਜਾ ਆ ਜਾ, ਲਿਆ ਲਿਆ। ਤੇ ਇੱਧਰ ਵੀ ਤਿਆਰੀ ਕਰ ਲਈ ਆ ਜੀ ਅਸੀਂ, ਹੱਟ ਬਾੜ ਲਿਆ ਜੀ। ਤੇ ਇੱਧਰ ਲੈ ਜੀ।
ਇਹਨਾਂ ਨੂੰ ਤਾਂ ਭਰ ਦੋ ਚੱਜ ਨਾਲ।
ਭਰੇ ਤਾਂ ਪਏ ਆ, ਹੁਣ ਤਾਂ ਬਾਹਰ ਕੱਢਣੇ ਆ ਇਹ।
ਨਿਆਣਿਆਂ ਦੀਆਂ ਨੇ।
ਲੈ ਕਿਹੜਾ ਦੀਵਾ?
ਲੈ ਫੜਾ ਬੀਬੀ।
ਲੈ ਭਾਈ ਇਹ ਲੈ।
ਆਇਓ।
ਸਾਰੀ ਰਾਤ ਚੱਲੂਗਾ।
ਲੈ ਬੀਬੀ, ਬੜੇ ਚ ਪਾਉਣੇ ਆ।
ਆ ਲੈ, ਇਹ ਆ ਦੇਖ।
ਐ- ਐ- ਐਡੀ ਵੀ ਨਹੀਂ ਕਰ ਦੂੰ ਬੀਬੀ ਨੂੰ।
ਉਹ ਨਹੀਂ,
ਸਵੇਰ ਦੇ ਅਸੀਂ ਕੰਮ ਕਰਨ ਲੱਗੇ, ਹੁਣ ਸਾਨੂੰ ਨਾਮ ਦੇਤਾ ਸੀ ਬਾਜੇ।
ਐ ਨਾ ਸਜਾ ਦੋ ਮੇਰੀ ਮੁੱਤਾ ਦੀਆਂ।
ਖੇੜੇ ਪਰ ਰੱਖਤਾ ਤੂੰ ਮਾਸੀ ਦੀ।
ਮੈਂ ਵੀ ਰੱਖਿਆ ਤਾਂ ਖੇੜੇ ਪਰ ਵੀ ਰੱਖਿਆ, ਖਵਾਜੇ ਪਰ ਵੀ ਰੱਖਿਆ।
ਗੱਡੀ ਪਰ ਆਹ ਨਾ ਰੱਖੋ ਮੋਮਬੱਤੀ, ਦੀਵਾ ਥੱਲੇ ਰੱਖ ਦੋ, ਮੱਥਾ ਟੇਕ ਦੋ, ਉਹਦੇ ਪਰ ਦੋ ਕਿੱਲਾ ਰੱਖ।
ਕੱਲ੍ਹ ਨੂੰ ਟੇਕੂੰਗਾ, ਕੱਲ੍ਹ ਨੂੰ ਵਿਸ਼ਵਕਰਮਾ।
ਅੱਜ ਵੀ ਟੇਕੋ, ਦੀਵਾਲੀ ਆ।
ਮੈਂ ਕਿਹੜੇ ਧੋਤੀ ਆ ਉਹ।
ਧੋਣੀ ਨਹੀਂ, ਏਦਾਂ ਹੀ ਟੇਕ ਦੋ, ਕੋਈ ਚੱਕਰ ਨਹੀਂ। ਸੰਦ ਤਾਂ ਸੰਦੇ ਆ।
ਕੋਈ ਗੱਲ ਨਹੀਂ, ਉਹ ਤਾਂ ਮੋਟਰਸਾਈਕਲ ਵੀ ਖੜੇ ਆ, ਬੋਲਟ ਵੀ ਖੜਾ।
ਲਤਾ ਦੇ ਦੇ ਯਾਰ।
ਮੋਟਰ ਪਰ ਵੀ ਲਾ ਕੇ ਆਉਣਾ ਹੁਣ ਆਪਾਂ ਨੇ।
ਬੋਲਟ।
ਅਹ ਕੌਲਿਆਂ ਪਰ ਲਾਉਣੇ ਨੇ, ਕੋਠੇ ਪਰ ਲਾ ਦੋ, ਬੋਲਟ ਪਰ।
ਟੈਂਕੀ 'ਚ ਰੱਖ ਦਿੰਦਾ ਕਿ ਵਿੱਚ?
ਟੈਂਕੀ ਪਰ ਰੱਖ ਦੋ, ਕੋਈ ਚੱਕਰ ਰੱਖ ਦੇ, ਕੋਈ ਚੱਕਰ।
ਅੱਛਾ।
ਮੰਮੀ ਨੂੰ ਅੱਗ ਲਾ।
ਚੱਲ ਆਹ ਤੋਂ ਭਰ ਕੇ ਰੱਖ ਦੇਣਾ।
ਬੀਬੀ ਨਾ।
ਇੱਕ ਤਾਂ ਮੇਰੇ ਬਾਲ ਭਰਦਾ ਹੀ ਯਾਰ ਇਹ।
ਇਹ ਸਾਰੀ ਤੁਹਾਡੀ ਖਾਲੀ ਕਰ ਦੂੰ ਟੰਕੀ।
ਲੈ ਜੀ,
ਚੱਲ।
ਆ ਬਾਲ ਤਾਂ ਦੀਵਾ।
ਹੁਣ ਸਾਰੇ ਐਨ ਭੋਗ ਲਓ ਥੋੜਾ ਥੋੜਾ।
ਉਧਰ ਨੂੰ ਹੋ ਜਾ, ਬੀਬੀ ਨੂੰ ਅਰਘ ਦੇ ਦੇ।
ਨਾ ਨਾ, ਬੈਠਣ ਦੇ।
ਨਾ।
ਆ ਜਾ, ਇਹਨੂੰ ਦੇ ਦੇ ਕੋਈ ਜ਼ਿਆਦਾ ਨਾ ਹੋ।
ਖੜ ਜਾ।
ਪੰਜ ਪੰਜ ਸੌ ਰੁਪਏ ਕੱਢ ਮੈਨੂੰ ਡੈਡੀ, ਜਿਹੜਾ ਨਿਆਣਾ ਦਾ ਬਾਪ।
ਲਓ ਜੀ, ਰੱਖ ਰੱਖਤਾ ਮੈਂ।
ਨਾ ਨਾ, ਬਾਹਰ ਡੈਡੀ ਵਿੱਚ ਪੰਜ ਪੰਜ ਸੌ ਰੁਪਏ ਨਿਆਣੇ ਦੋਨਾਂ ਦੇ।
ਨਾ।
ਬੀਬੀ ਕਹਿੰਦੀ ਲੋੜ ਨਹੀਂ, ਹੱਥ ਲਾਤਾ ਬੀਬੀ ਨੇ।
ਨਾ ਮੰਮੀ ਨੇ ਖਾਣਾ ਹੈ, ਮੰਮੀ ਹੱਥ।
ਮੈਂ ਕੱਲ
ਜਾ ਲੱਗੀ ਬਾਬਾ ਜੀ ਨੂੰ।
ਹਜ਼ਾਰ ਹਜ਼ਾਰ ਚਾਹੀਦਾ।
ਲਓ ਜੀ, ਇੱਕ ਸੇਬ, ਹੁਣ ਸੇਬ ਵੀ ਰੱਖ ਲਓ।
ਚਲ।
ਸੇਬ ਕਿੱਥੇ ਆ?
ਉਹ ਇਹਦਾ ਬੋਰਡ ਹੈ ਜਿਵੇਂ ਵੀ ਸਾਰੇ ਫੜ ਦੋ ਕੁਛ।
ਚਲੋ।
ਮੰਮੀ ਆ ਕੱਢਿਓ ਮੜੀ ਜੀ ਕੇ ਬਾਹਰ ਥੱਲੇ ਚਲ ਗਈ ਜ਼ਿਆਦਾ ਬੱਤੀ। ਥੋੜੀ ਜਿਹੀ ਕੱਢਿਆ ਕਰੋ ਬਾਹਰ ਨੂੰ, ਬਸ ਵਿੱਚ ਰਹਿਣ ਦੋ।
ਹੁਣ ਚੱਲੇ।
ਚਲੋ ਭਾਈ। ਮਹਾਰਾਜ ਐ ਵਿਚਾਰੀਏ ਜਿਹੇ ਜਿਹੇ ਕਮਾਈ ਤੰਦਰੁਸਤੀ ਰੱਖੀ ਸਭ ਸੱਚੇ ਪਾਤਸ਼ਾਹ।
ਬੰਦ ਕਰ ਦੋ ਪਹਿਲਾਂ, ਬੰਦ ਕਰ ਦੋ।
ਇਸੇ ਤਰ੍ਹਾਂ ਹੀ ਆਵੇ ਵਿਚਾਰੀਏ, ਕੁੱਲ ਦੁਨੀਆ ਦਾ ਭਲਾ ਕਰੀ, ਸਭ ਨੂੰ ਇੱਕ ਨਹੀਂ ਤਿਉਹਾਰ ਆਵੇ, ਤੰਦਰੁਸਤੀਆਂ ਬਖਸ਼ੀ ਸੱਚੇ ਪਾਤਸ਼ਾਹ, ਕੁੱਲ ਦੁਨੀਆ ਦਾ ਭਲਾ ਕਰੀ, ਸਭ ਦੇ ਦੁੱਖ ਤੋੜੀ ਮਹਾਰਾਜ, ਤੰਦਰੁਸਤੀ ਬਖਸ਼ੀ, ਇਹੀ ਜੀ ਸਭ ਨੂੰ ਆਵੇ ਸੱਚੇ ਪਾਤਸ਼ਾਹ।
ਲੈ ਚੱਲੀਏ।
ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਨੂੰ ਆਵੇ।
ਮਜ਼ਾ ਆ ਗਿਆ।
ਚਲੋ। ਚਲੋ ਵਾਹਿਗੁਰੂ ਭਲਾ ਕਰੇ। ਭਾਈ ਸਾਈਂ ਦੀ ਕਿਵੇਂ ਪੁੱਤ ਦਾ।
ਜਿਉਂਦਾ ਰਹੋ ਪੁੱਤ,
ਪਾਈ
ਜਿਉਂਦਾ ਰਹਿ ਪੁੱਤ, ਰਾਜੀ ਰਹਿ। ਆਏ
ਡਬਲ ਡਬਲ ਟੇਕਿਆ ਕਰ ਕਾ ਤੇ ਅੰਗਦ ਦਾ ਵੀ ਟੇਕਿਆ ਕਰ ਵੀ ਅੰਗਦ ਛੋਟਾ ਹੈ ਹੁਣ।
ਇਹ ਇਹ
ਲਿਆ ਬੜਾ ਲਿਆ ਬੜਾ ਲਿਆ।
ਉਹ ਚੱਲ, ਉਹ ਪਹਿਲਾਂ ਦੀਵੇ ਲਾਈ, ਉੱਥੇ ਲਾ ਦੋ ਮੋਮਬੱਤੀਆਂ ਕੌਲਿਆਂ ਪਰ।
ਮੋਮਬੱਤੀਆਂ ਲਾ ਦਈਏ ਪੰਜ ਦਸ ਕੁ।
ਹਾਂ, ਕੌਲਿਆਂ ਪਰ ਮੋਮਬੱਤੀ ਦਾ ਡੱਬਾ ਹੀ ਚੱਕ ਲਓ, ਇੱਕ ਮੋਮਬੱਤੀ ਲਾ
ਚਲ
ਅੱਗੇ ਲਾ ਦੋ ਮੋਟਰ ਪਰ ਬਿਜਲੀਆਂ ਪਰ ਬਰੰਡੇ 'ਚ ਕਿਤੇ ਹੀ ਲਾਈ ਸਾਰਿਆਂ ਤੇ ਲਾ ਦੋ।
ਆ ਭਈਆ, ਦੋ ਦਿਨ ਤੱਕ
ਚੱਲ ਜੀ, ਆ ਜਾ, ਆਪਾਂ ਲਾ ਦਈਏ, ਆ ਜਾ ਉੱਪਰ ਨੂੰ ਆ ਜਾ। ਮਨਿੰਦਰ, ਮਾੜਾ ਮਾੜਾ ਵਿੱਚੋਂ ਪ੍ਰਸ਼ਾਦ ਕੱਢ ਕੇ ਤਾਂ ਵੰਡ ਯਾਰ। ਬੀਬੀ ਸੁਣਨ ਲੱਗਿਆ, ਕਹਿੰਦੀ ਬੀਬੀ।
ਲੈ ਆ ਸਾਰਿਆਂ ਨੂੰ ਵੰਡ ਦੇ ਇੱਕੋ ਲੱਡੂ ਪੂਰਾ ਪੂਰਾ।
ਹਾਂ, ਜਾ- ਜਾਓ।
ਚੱਲ ਬਸ ਬਸ।
ਚੱਲ ਮੈਂ ਨਹੀਂ ਖਾਣਾ।
ਪਿੰਡ ਐਨ ਰੋਸ਼ਨੀ ਦੇ ਨਾਲ ਐਨ ਚਮਕ ਰਿਹਾ ਜੀ ਸਾਡਾ ਪਿੰਡ। ਸਾਡੇ ਪਿੰਡ ਅੱਜ ਮਨਾ ਰਹੇ ਆ ਜੀ ਦੀਵਾਲੀ, ਤੇ ਤੁਹਾਨੂੰ ਫੇਰ ਤੋਂ ਦੁਬਾਰਾ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਜੀ ਤੁਹਾਨੂੰ ਲੱਖ ਲੱਖ ਵਧਾਈਆਂ। ਚਾਰੇ ਪਾਸੇ ਰੋਸ਼ਨੀ ਓ ਰੋਸ਼ਨੀ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ। ਹਾਂ ਦੇਖ
ਅੱਜ ਹੁਣ ਚੱਲੇ ਮੋਮਬੱਤੀਆਂ ਜਾਲ, ਕਈ ਤਾਂ ਚਲਾਉਣ ਵੀ ਲੱਗ ਗਏ।
ਬਸ ਆ ਕੌਲਿਆਂ ਜਿਹੇ ਤੇ ਰੱਖੋ ਵੀ ਸਿੱਧੇ ਸਿੱਧੇ ਜਿਹੇ ਕੌਲਿਆਂ ਕੋਲਿਆਂ ਮਹਿੰਦਰ, ਪਾਪਾ ਦੇ ਮੂਹਰੇ ਹੋ, ਮੂੰਹ ਨਹੀਂ ਸੁਣਾ ਪਾਪਾ ਦਾ। ਸਾਰੇ ਵਾਲੇ ਦੇ ਵੀ ਦਿਖਾਈ ਬਾਕੀ ਨਹੀਂ
ਪਿੱਛੇ
ਪਿੱਛੇ ਪੁੱਤ ਕੰਧ ਹੌਲੀ।
ਸਾਰੇ ਕਿਤੇ ਸਜਾਵਟ ਪੈ ਗਈ। ਆ ਕਿੱਥੇ ਲਾ ਦੋ, ਇੱਥੇ ਲਾ ਦੋ, ਬਸ ਹੋ ਗਿਆ।
ਕੋਈ ਕੁਛ ਨਹੀਂ ਲਾਇਆ, ਨਾ ਕੋਈ ਫੁੱਲ ਲਾਇਆ ਤੁਸੀਂ ਨੇ
ਕੀ ਨਹੀਂ ਫੁੱਲ?
ਕੋਠੀ ਵਿੱਚ।
ਹਾਂ, ਨਹੀਂ ਤਾਂ
ਉਹਨਾਂ ਨੂੰ ਮੋਮਬੱਤੀਆਂ ਕਈ ਤਾਂ ਹੁਣ ਵੀ ਚਲਾਉਣ ਲੱਗ ਗਏ ਬੰਬ। ਹੈ ਬਾਪਾ, ਕਈ ਤਾਂ ਹੁਣ ਵੀ ਚਲਾਉਣ ਲੱਗ ਗਏ ਬੰਬ, ਹਨਾ? ਸ਼ੁਰੂ ਹੋ ਗਈ ਦੀਵਾਲੀ।
ਗੱਲ ਪਤਾ ਕੀ ਹੈ, ਸਾਨੂੰ ਪਤਾ ਮਨਿੰਦਰ,
ਹੈ। ਹੂੰ। ਅੱਲ ਹਾਂ ਹਾਂ।
ਜਿਹੜੀ ਦੀਵਾਲੀ ਤਾਂ ਹੈਗੀ ਹੈ ਹੈਗੀ ਆ ਸ਼ੁਰੂ, ਜਿਹੜਾ ਤੇਰੇ ਮਨ ਦੇ ਵਿੱਚ ਗੱਲ ਆ ਤੂੰ ਉਹ ਦੱਸ।
ਮੈਂ ਕਹਿੰਦਾ ਮੈਂ ਐਸੀ ਹੀ ਚਲਾ ਲਈਏ।
ਹਾਂ, ਇਹ ਦੱਸ ਵੀ ਪਾਪਾ ਸਾਰੇ ਅੱਗੇ ਐਂ ਚਲਾਉਣੇ ਯਾਰ, ਮੈਂ ਕਾ ਚਲਾਉਂਗਾ, ਆਪਾਂ ਜੱਜ ਚਲਾਉਂਗੇ ਯਾਰ, ਸਾਰੇ ਜਣੇ ਸੌਂਗੇ,
ਹਾਂ ਹਾਂ ਹਾਂ।
ਸਮਝ ਗਿਆ? ਵੀ ਆਪਾਂ ਜਗਾਉਣੇ ਆ ਲੋਕ ਵੀ ਭਾਈ ਉੱਠੋ, ਅੱਜ ਸੌਣਾ ਨਹੀਂ ਕਿਸੇ ਨੇ, ਠੀਕ ਆ?
ਨਹੀਂ ਨਹੀਂ, ਹੁਣ ਚਲਾਉਣੇ ਆ।
ਆ ਕਿਆ ਕਹਿਣੀ ਆ?
ਹੈ।
ਤੇਰੀ ਮੰਮੀ ਨੂੰ ਪੁੱਛਣਾ ਕਿਆ ਕਹਿੰਦੀ ਆ।
ਕਈ ਪਾਸੇ।
ਆਹ ਨਾ, ਇਹਨਾਂ ਨੇ ਹਟਾ ਤਾ ਸਾਰਾ ਬਿੱਲੇ ਉਹਨਾਂ ਨੇ ਇੱਧਰ ਤੇ ਇੱਧਰ ਪਾਤੀ ਸ਼ੈੱਡ ਹੈ।
ਹਾਂ।
ਮੈਂ ਤਾਂ ਅੱਜ ਦੇਖਿਆ।
ਪਾਪਾ ਸਾਰੀਆਂ ਬੁਝਣੀਆਂ ਇਹ।
ਹਾਂ,
ਇਕੱਠੇ ਚਲਾਤੇ। ਚੱਲ ਮੂਰੇ। ਬੁਝ ਗਈ ਥੋੜੀ। ਉਹ ਬੱਲੇ ਬੱਲੇ।
ਮਨਿੰਦਰ ਪਤਾ ਨਹੀਂ ਕਿਆ ਕਰੀ ਜਾਂਦਾ, ਮੈਂ ਤਾਂ ਮੈਨੂੰ ਸਮਝ ਹੀ ਨਹੀਂ ਲੱਗਦੀ ਇਹਨਾਂ ਦੀ।
ਮੂਰੇ ਹੋ ਕੇ ਦੇਖ ਮਨਿੰਦਰ, ਪਾਪਾ ਤੇ ਮੂੰਹ ਦਿਖਾ। ਜੋੜ ਚੜਦੀ ਥੱਲੇ।
ਅੱਗੇ ਚਾਚੀ ਦੀਵੇ ਰੱਖਦੇ ਹੁੰਦੇ ਸੀ,
ਮਨਿੰਦਰ ਡੈਡੀ, ਹੁਣ ਤਾਂ ਨਾ ਮਾਡਲ ਜ਼ਮਾਨਾ ਆ ਗਿਆ, ਮੰਨ ਕੇ ਚੱਲੋ ਜਿਹੜਾ ਕਹਿ ਦਿੰਦੇ।
ਪਰ ਮੈਂ ਮੰਨ ਗਿਆ ਮਾਡਲ ਜ਼ਮਾਨਾ ਹੈ, ਪਰ ਜਿਹੜੇ ਮੇਰੇ ਹਿਸਾਬ ਨਾਲ ਰੀਤੀ ਰਿਵਾਜ ਆ ਉਹ ਭੁੱਲਣੇ ਨਹੀਂ, ਚੰਗਾ ਹੁੰਦਾ।
ਹਾਂ, ਤੇਲ ਬਾਲਣਾ ਬਹੁਤ ਸ਼ੁਭ ਮੰਨਿਆ ਜਾਂਦਾ ਸੀ। ਜਦ ਰਾਵਣ ਔਰ ਆਪਣੇ ਹਰ ਰਾਏ ਗੁਰੂ ਗੋਬਿੰਦ ਨੇ ਆਪਣੇ ਨਾ ਰਾਜੇ ਛੜਾਏ ਤੀ, ਕਹਿੰਦੇ ਉਜਾੜ ਦੀਵੇ ਤੇਲ ਪਾ ਕੇ, ਤਾਂ ਹੀ ਦੀਵੇ ਤੇਲ ਜੜਿਆ ਸੀ, ਚਾਨਣ ਕਰਿਆ ਸੀ।
ਲక్ష్ਮਣ ਹੂੰ ਨਾਲੇ ਉਹ ਉਹ ਪਤਾ ਕਿਆ ਤਾ, ਦੇਸੀ ਘੀ,
ਜਦ ਕਿਹੜੀਆਂ ਮੋਮਬੱਤੀ ਹੁੰਦੀਆਂ ਹੁੰਦੀਆਂ ਹੂੰ ਉਹੀ ਮੈਂ ਤੁਹਾਨੂੰ ਦੱਸਦੀ ਆ ਫਿਰ ਵੀ ਹੁਣ ਤਾਂ ਲੋਕਾਂ ਨੇ ਮਾਡਲ ਮਾਡਲ ਜ਼ਮਾਨਾ ਚ ਕੱਢ ਲਿਆ ਲੋਕਾਂ ਨੇ ਹੁਣ ਤਾਂ।
ਦੇਸੀ ਘੀ ਦੇ ਦੀਵੇ ਜਗਾਏ ਤੇ।
ਅੱਧੇ ਤਾਂ ਇਹ ਵੀ ਨੀ ਲਾਉਂਦੇ, ਬਸ ਆਹ ਲੜੀਆਂ ਲਾ ਕੇ ਸਾਰ ਦਿੰਦੇ ਨੇ, ਜਿੱਦਾਂ ਆਪਾਂ ਲਾਈਆਂ ਮੋਮਬੱਤੀਆਂ।
ਹੂੰ ਮੈਂ ਦੱਸਦਾ, ਮੈਂ ਨਾ ਅੱਜ ਚਲੋ ਕਹਿਣਾ ਨਹੀਂ ਚਾਹੀਦਾ, ਆਪਣੇ ਜਿਹੜੇ ਸੰਸਕਾਰ ਉਹ ਆ ਨਾ ਆਪਣੇ,
ਹੂੰ ਹਾਂ ਹਾਂ, ਉਹ ਦਾਲੀ ਦਾਲੀ
ਮੈਂ ਤੁਹਾਨੂੰ ਦੱਸਦੀ ਹਾਂ ਵੀ ਤੇਲ ਜਗਣਾ ਬਹੁਤ ਚੰਗਾ ਹੁੰਦਾ।
ਚੰਗਾ, ਜਿੱਦਾਂ ਪੁੱਤ ਤੂੰ ਆ ਨੀ।
ਪਤਾ ਕਿਆ ਕਰਦੇ ਲੋਕ ਹੁਣ, ਸੁਣ ਤਾਂ ਲੈ, ਅੱਜ ਕਿਆ ਕਰਿਆ ਲੋਕਾਂ ਨੇ, ਲਿਫਾਫੇ ਦੇ ਵਿੱਚ ਮੋਮਬੱਤੀਆਂ ਵਿੱਚ ਪ੍ਰਸ਼ਾਦ, ਮੈਂ ਜਿੱਥੇ ਜਾਂਦੇ ਤੇ ਡੱਬੀ ਬਾਲ ਕੇ ਮੋਮਬੱਤੀ ਬਾਲ ਦਿੰਦੇ।
ਹਾਂ ਹੂੰ।
ਚੱਲ
ਬਾਈ ਇਹ ਸਾਡੇ ਪਿੰਡ ਵਿੱਚ ਨਾ ਅੱਜ ਵੀ ਇਹੀ ਰਿਵਾਜ ਆ, ਮੈਨੂੰ ਪਤਾ ਨਾ, ਮੈਂ ਦੇਖਿਆ ਵੀ ਤੇ ਮੈਂ ਵੀ ਸੁਣਦੀ ਆ। ਸਾਡੇ ਆਹੀ ਰਿਵਾਜ ਆ ਵੀ ਥਾਲ ਲੈ ਲੈਣਾ, ਥਾਲ ਵਿੱਚ ਸਾਰਾ ਸਮਾਨ ਜਿੱਦਾਂ ਵੀ ਆਪਾਂ ਚੜਾਉਂਦੇ ਆ ਬਾਬੇ ਦੇ, ਜੋ ਵੀ ਸ਼ਰਧਾ ਲੈ ਕੇ ਜਾਂਦੇ ਆ, ਤੇ ਦੀਵੇ ਲਾ ਕੇ ਸਾਡੇ ਘਰ ਤੋਂ ਲੈ ਕੇ ਜਾਂਦੇ ਆ।
ਹਾਂ ਦੇਖੀ ਇੱਧਰ, ਦੇਖੀ ਇੱਧਰ, ਇੱਧਰ ਆ, ਆ ਉਰੀ ਆ ਹੁਣ, ਪਿੱਛੇ ਤੇਰੇ ਸਰੀਆ ਨਾ ਹੋਵੇ ਕੋਈ।
ਉਹ ਆਪਣੇ ਆਪਣੇ ਥੋੜੇ ਆਪਣੇ ਥੋੜੇ ਜ਼ਿਆਦਾ ਦੂਰ ਆ, ਇਹ ਉਹ ਸਾਡੇ ਨੇੜੇ ਨੇੜੇ ਤਾਂ ਕਰਕੇ ਵੀ ਸਾਰ। ਬੱਸ ਕਰ ਕਹਿੰਦਾ, ਦੇਖੋ ਇੱਧਰ, ਕਹਿੰਦਾ ਬੱਸ ਕਰ, ਬੱਸ ਕਰ।
ਮਾਂ ਕਹਿੰਦਾ ਬਸ ਕਹਿੰਦਾ, ਦੇਖਿਆ ਸਰੀਆ ਆ ਦੇਖ,
ਇਹਦੇ ਉੱਪਰ ਨਾ ਇੱਕ ਬਹੁਤ ਪੀਪੀ ਵੱਢ ਕੇ ਪਲਾਸਟਿਕ ਦੀ, ਉਹ ਫਸਾ ਦੋ ਉਹਦੇ ਉੱਪਰ, ਸਮਝਦੇ ਆ? ਤੇਲ ਤੇਲ ਵਾਲੀ ਬੋਤਲ ਨਹੀਂ ਹੁੰਦੀ ਬੜੀ ਪੀਪੀ, ਉਹ ਵੱਢ ਕੇ ਉਹਦੇ ਪੁੱਠਾ ਬੋਸਾ ਫਸਾ ਦੋ ਉਹਦੇ। ਬੱਸ ਕਰੋ ਹੁਣ, ਬੱਸ ਕਰੋ ਕਹਿੰਦਾ।
ਬਚ ਕਰੀਏ
ਚਲੋ ਬਾਈ, ਬਸ ਕਰੋ,
ਸੁਣ ਲਓ, ਬੜਾ ਚੱਕ ਲੈ ਮੜਾ ਫੜੀ ਮੇਰੀ
ਬਸ ਕਰੋ ਹੁਣ।
ਹਟ ਜਾ।
ਲੱਕ ਦੁਖਣ ਲੱਗ ਗਿਆ।
ਲੈ ਮਨਿੰਦਰ ਇੱਕ ਦੋ ਚਾਰ ਬੰਬ ਜਿਹਾ ਚੱਕ ਲਿਆ, ਉੱਪਰ ਵਜਾ ਦੀਏ, ਲਿਆ
ਮਨਿੰਦਰ, ਹੌਲੀ ਹੌਲੀ।
ਹੌਲੀ ਆਣਾ।
ਤੇ ਅੱਜ ਇਹ ਅੱਛਾ, ਇਹ ਅੰਦਰ ਰੱਖ ਹੁੰਦਾ ਹੁੰਦਾ?
ਮੈਂ ਤੇਰੀ ਰੰਗਤ।
ਹਾਂਜੀ, ਉੱਪਰ ਨੂੰ ਐਂ ਰੱਖ ਹੁੰਦਾ ਜੀ।
ਅੱਛਾ, ਐ ਹੁੰਦਾ। ਅਸੀਂ ਕਦੇ ਬਾਲਿਆ ਨਹੀਂ ਹੈਗਾ ਯਾਰ।
ਮੈਂ ਉੱਪਰ।
ਹੁਣ ਮੋਮਬੱਤੀ ਲੈਣੀ ਆ?
ਮੋਮਬੱਤੀ ਲਿਆ ਹੁਣ, ਉਹ ਸੀ ਖੜ ਵੀ ਪਈ ਪੁੱਤ।
ਮੋਮਬੱਤੀ ਲੈ, ਮੋਮਬੱਤੀ, ਮੋਮਬੱਤੀ ਲੈ ਲਾ। ਉਹਦੇ ਭਾਈ, ਉਹਦੇ ਭਾਈ।
ਮਨਿੰਦਰ ਕਾਲੀ ਕਰਕੇ ਮੂਹਰੇ ਨਹੀਂ ਦੇਖਦਾ, ਕਹਿੰਦਾ ਪਰੇ ਹੋ ਜਾ ਪਰੇ।
ਕਿਆ ਕਹਿਣਾ ਤੂੰ? ਕਿਆ ਕਹਿਣਾ ਤੂੰ? ਕਿਆ ਕਿਆ?
ਆ ਓਏ ਭਾਜੀ ਕੋਲ ਖੜ ਕੇ ਆਈ ਜਾਂਦੀ।
ਓ ਬੱਲੇ, ਹੱਥ 'ਚ ਚਲਾਤੀ ਉਹਨਾਂ ਦਾ।
ਆ ਦੇਖੋ ਹੁਣ ਚੱਲਣ ਲੱਗਿਆ ਇੱਧਰ।
ਲੈ ਬਈ,
ਗੱਡੇ ਨਹੀਂ ਸੀ।
ਮਨਿੰਦਰ ਆ ਜਾ ਛੇਤੀ। ਮਨਿੰਦਰ ਪਿੱਛੇ ਹੋ ਜਾ। ਬੱਲਬੀਆਂ ਦੇ ਪਰੇ ਕਰ ਲੋ ਜੀ।
ਓ ਬਸ ਵੀਰੇ, ਬਸ ਬਸ ਲੱਗ ਗਈ। ਤੇ ਹੁਣ ਲੈ ਲੈ।
ਇਹ ਫੁੱਲ ਬਾਲਣੀ ਪੈਣੀ ਅੱਗ।
ਹਾਂ,
ਹਾਂਜੀ, ਉਹ ਬਾਲ ਕੇ ਰੱਖਣੀ ਥੋੜੇ ਟਾਈਮ, ਹੌਲੀ ਹੌਲੀ ਆਪੇ ਉੱਪਰ ਨੂੰ ਮੰਗੂਗਾ ਹੀ ਢਿੱਲੇ ਹੀ।
ਆ ਦੇਖ। ਹਾਏ ਸਾਨੂੰ ਦੱਸੀ ਮਾੜੇ, ਮੈਂ ਹੱਥ ਲਾਉਣੇ ਆ।
ਬਸ ਵੀਰੇ, ਬਸ ਬਸ।
ਮੈਂ ਖੜ ਜਾ, ਪਰੇ ਹੋ ਜਾ ਹੁਣ ਮਨਿੰਦਰ। ਅੱਛਾ, ਐ ਬਾਲਣਾ ਨੇ। ਲੈ ਬਈ,
ਅਸ ਤਾਂ ਇੰਨੇ ਖਰਾਬ,
ਓ ਖੜ ਜਾ, ਹੁਣ ਦੇਖਦੇ ਆ।
ਅਸ ਤਾਂ ਬਿਨਾਂ ਮਤਲਬ ਤੇ ਖਰਾਬ ਕਰਤੇ ਇੰਨੇ। ਆਏ ਮਨਿੰਦਰ ਵਿਸ਼ ਮੰਗ ਦਿੰਦੇ ਆ ਨਹੀਂ ਫੜ ਕੇ।
ਇਹਨੂੰ ਬਿਸ਼ਦੀ ਲੱਗੀ ਪਈ ਆ ਚਰਨਜੀਤ ਨੂੰ।
ਚਾਅ ਹੁੰਦਾ ਹੈ ਪਹਿਲੀ ਨਵੀਂ ਨਵੀਂ ਚੀਜ਼ ਦੇਖ ਕੇ ਕਦੇ ਨਾ।
ਖੜ ਜਾ, ਆ ਫੜ ਲੈ, ਫੜ ਲੈ, ਹੱਥ ਲਾ ਲਾ।
ਆ ਜਦ ਉੜੂਗਾ ਦੱਸ ਦੀ, ਮੈਂ ਵਰਗੀ ਪਿੱਛੇ ਹੀ ਰਹਿ ਜੇ।
ਪਰ
ਨਾ ਨਾ, ਉੜੂਗਾ ਤਾਂ ਹੈ ਯਾਰ, ਤਾਂ ਬਹੁਤ ਔਖਾ ਹੋ
ਸਾਰੇ ਹੀ ਟੱਬਰ ਲੱਗ ਗਿਆ ਜੀ ਇਹਨੂੰ ਉਡਾਉਣ, ਪਰ ਇਹ ਉੱਡਦਾ ਨਹੀਂ
ਚੱਲ ਕੋਈ ਨਾ।
ਉਹ ਔਖਾ ਹੁੰਦਾ।
ਇਧਰੋਂ ਜਾਨੂ ਦਾ ਦੇਖੀ ਜਾਈਏ, ਜਾਨੂ ਜੁਨੇ ਦਾ
ਹੈ।
ਉੱਡਣ ਲੱਗ ਗਿਆ, ਲੱਗ ਗਿਆ
ਜਾਨੂ।
ਚੱਲਿਆ ਚੱਲਿਆ, ਛੱਡ ਦੋ ਹੁਣ, ਛੱਡ ਕੇ ਦੇਖੋ ਇੱਕ ਵਾਰੀ।
ਛੱਡ ਦੇ।
ਛੱਡੇ, ਹੌਲੀ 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 ਛੱਡਿਓ।
ਛੱਡ ਦੋ।
ਆ ਲੰਘ ਜਾ, ਆ ਲੰਘ ਜਾ ਭਰਾਵਾ।
ਆ ਲੱਗ ਗਿਆ। ਓ ਵੀਰੇ, ਆਵੇ ਛੱਡ ਦੇ, ਭਗਾ ਭਗਾ ਕੇ ਮਾਰ ਇੱਕ ਵਾਰੀ ਉੱਪਰ ਨੂੰ।
ਓਏ ਉਹ ਬੇਇੱਜ਼ਤੀ ਨਾ ਕਰਾ ਦੀ, ਉਹ ਬੇਇੱਜ਼ਤੀ।
ਸੇਕ ਪੈਣਾ।
ਉਹ ਅੱਗ ਪੈ ਜਾਣੀ ਫੁੱਦੂ।
ਉਹ ਮਾਰਦੇ ਯਾਰ ਹੁਣ।
ਨਹੀਂ,
ਛੱਡ ਦੇ ਵੀਰੇ ਇੱਕ, ਛੱਡ ਦੇ, ਛੱਡ ਦੇ, ਛੱਡ ਦੇ ਹੁਣ।
ਗੈਸ ਇਹ ਚ ਫੁੱਲ ਭਰਨੀ ਆ।
ਆ
ਅੱਛਾ ਭਾਈ ਫੜ ਲੈ ਫਿਰ ਤੂੰ ਉੱਪਰ ਨੂੰ, ਤੂੰ ਲੰਬਾ ਹੈ। ਇੱਧਰ ਨੂੰ ਡੇਗ ਤੇ ਇੱਧਰ ਨੂੰ ਕਰਕੇ ਛੱਡੋ ਤੁਸੀਂ। ਡੇਗ ਤੇ ਕੋਲ ਨੂੰ ਛੱਡਣ ਲੱਗੇ ਡੇਗ ਤੇ ਲਫਾਫੇ 'ਚ।
ਹਾਂ, ਜਲ ਪਿਆ। ਚੱਲ ਛੱਡ ਦੇ ਵੀਰੇ। ਸ਼ਿਪ। ਓ
ਇਹ ਜਾਂਦਾ ਕਾਤੇ ਨਹੀਂ ਯਾਰ ਇਹ?
ਡੇਗ ਤੇ ਇੱਧਰ ਨੂੰ ਹੋ ਜਾ ਪੁੱਤ, ਇੱਧਰ ਨੂੰ ਕਰ।
ਆ ਇੱਧਰ ਹੋ ਪੁੱਤ, ਇੱਧਰ ਨੂੰ।
ਅੰਦਰ ਲਿਫਾਫੇ ਨੂੰ ਪੈ ਜਾਣੀ ਅੱਗ।
ਬਲਦਾ ਕਾਤੇ ਨਹੀਂ ਹੈਗਾ ਇਹ?
ਪੈ ਗਈ ਲਾ ਹੁਣ।
ਹੁਣ ਛੱਡੀ ਜਾਓ।
ਓ ਹੈਪੀ ਦੀਵਾਲੀ।
ਆ ਦੇਖ, ਮੈਂ ਤੈਨੂੰ ਕਿਹਾ ਨਹੀਂ ਡੇਕ ਤੋਂ ਹੋ ਜਾਣਾ। ਹਾਂ, ਉਹੀ ਕੰਮ ਹੋ ਗਿਆ ਨਾ।
ਉੱਧਰ ਲਿਆਓ ਛੱਡ ਦੇ।
ਛੱਡ ਦੇ।
ਲੈ।
ਤੁਹਾਡੇ ਹੀ ਨਾ ਕੋਠੇ ਤੇ ਗਿਰ ਜਾਵੇ ਵੱਜ ਤੁਹਾਡੇ ਕੱਢੇ ਕਰ ਗਿਆ।
ਇਹ
ਉਹ ਦੇਖੀ, ਉਹ ਕਹਿ
ਕਿਹੜੀ ਉੜ ਗਿਆ।
ਏ ਏ ਏ ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ, ਚਲੇ ਗਿਆ ਜੀ।
ਏ ਓ ਰੱਬਾ ਰੱਬਾ, ਲਾਈਟ ਬਤਾਈ। ਚੱਲ ਚੱਲ, ਜ਼ੋਰ ਲਾ ਦੇ, ਜ਼ੋਰ ਨਾਲ ਲਾ ਦੇ, ਚੱਲ। ਉਹ ਅੱਗ ਪਾ ਗਈ।
ਅੱਗ ਪੈ ਗਈ। ਇਹ ਮੈंने ਲਾਡੀ ਵਾਲੇ ਕੋਠੇ ਪਰੇ ਫੂਕ ਜਾਣਾ ਹੈ। ਚਲੇ ਗਿਆ, ਜਾ ਰਿਹਾ ਹੈ।
ਓ ਵੀਰੇ, ਓ ਵੀਰੇ, ਤੂੰ ਮੇਰਾ
ਓ ਚਲੇ ਗਿਆ, ਉਹ ਚਲੇ ਗਿਆ। ਲੈ ਬਈ, ਇਹ ਲਓ ਜੀ, ਐਨ ਉੜ ਗਿਆ।
ਆ ਚਲੋ ਬਈ, ਆ ਚਲੋ ਬਈ।
ਹੌਲੀ ਹੌਲੀ ਕਰਕੇ ਹੀ ਅੱਗੇ
ਵਿਸ਼ ਬਿੰਗੀ ਟਿੱਡੀ ਜਿਹੀ ਹੁੰਦੀ ਜਾਂਦੀ।
ਤੈਂ ਸੱਚੇ ਮਨ ਨਾਲ ਨਹੀਂ ਮੰਗੀ, ਤੈਂ ਸੱਚੇ ਮਨ ਨਾਲ ਨਹੀਂ ਮੰਗੀ।
ਮੈਂ ਨਹੀਂ ਮੰਗੀ ਆ, ਮੇਰੇ ਨਿਆਣੇ ਛੋਟੇ ਰਹਿ ਗਏ ਘਰ ਚ।
ਹੁਣ ਨਹੀਂ ਮੁੜਦਾ। ਹਾਂ, ਹੁਣ ਤਾਂ ਨਹੀਂ ਮੁੜਦਾ, ਹੁਣ ਤਾਂ ਉੜ ਗਿਆ ਨਾ।
ਜੀ ਮੁੜੇ ਵੀ ਸਾਡੇ ਘਰ ਲੂੜੇ
ਕੋਈ ਨਾ ਨਾ ਦੁਬਾਰਾ ਲਾ ਦੂੰਗਾ ਤੈਨੂੰ।
ਐ ਨਹੀਂ ਹੈਗਾ। ਆ ਦੇਖ ਲਾ ਮਹਾਰਾਜ ਆ, ਵਿਸ਼ ਮੰਗੀ ਆ ਕੋਈ ਤਾਂ ਹੀ ਆ।
ਸਹੀ ਗੱਲ ਹੈ। ਚਲੋ ਉੜ ਗਿਆ, ਪਰਮਾਤਮਾ ਠੀਕ ਠਾਕ ਰੱਖੇ।
ਬਸ ਸਭ ਦੇ ਨਿਆਣੇ ਸੁੱਖ ਸਾਂਦ ਰਹੇ।
ਲਓ ਜੀ, ਹੁਣ ਇਹ ਜਵਾਕ ਲੱਗ ਗਏ, ਹੁਣ ਇਹ ਤਾਂ ਬੰਬ ਪਟਾਕੇ ਵਜਾਉਣਾ।
ਮੈਂ ਚਲਾ ਲਈਏ ਜੀ।
ਆ ਚਲੋ ਬਈ,
ਚਲਾਓ ਚਲਾਓ, ਉਧਰ ਨੂੰ ਕਰਕੇ ਚਲਾਓ ਚਲਾਓ।
ਮੇਰੀ ਗੱਲ ਸੁਣ ਦਮਨ, ਉਹ ਇਹ ਇਹ ਸਾ- ਇਹ ਸਾਰਾ ਇਹ ਜਲ ਕੇ ਫਿਰ ਆਪੇ ਗਿਰ ਜਾਣਾ ਕਿਤੇ।
ਹਾਂ, ਨਹੀਂ ਉਹ ਦੁਬਾਰਾ ਮੁੜ ਕੇ ਆਊਗਾ ਘਰ ਨੂੰ। ਹਾਂ,
ਮੇਰੀ ਵਿਸ਼ ਮੰਗੀ ਆ ਜਾਣ ਨੂੰ ਤਾਂ ਹੀ ਆਊਗੀ।
ਉਹ ਤਾਂ ਉੱਥੇ ਰੱਖ ਕੇ ਟੈਂਕੀ ਪਰ, ਜਾਂ ਇੱਥੇ ਸੜਦੀ ਉਧਰ ਨੂੰ, ਥੱਲੇ ਨਾ ਮਾਰੀ।
ਆ ਚਲਾਉਣੇ ਆ ਜੀ ਹੁਣ।
ਮਨਿੰਦਰ ਨੂੰ ਤਾਂ ਨਾ ਇੰਨਾ ਚਾਅ ਸੋਹਣਾ ਲੱਗੇ।
ਤੇ ਕੋਲੇ ਸੜਤੇ ਆ ਫੁੱਦੂ ਨੇ, ਉਹ ਫੁੱਦੂ ਨੇ ਕੋਲੇ ਮਾਰਿਆ ਆ। ਇੱਟਾਂ 'ਚ ਬਦਾਮ ਦਾ ਸੁੱਟੀ ਜਾਂਦਾ, ਤੂੰ ਦੇਖੀ।
ਓਏ ਉਹਦਾ ਪਟਾਕਾ ਵਜਣਾ।
ਲੈ
ਬਲਮੀਆਂ ਵੀ ਤੇਰੇ
ਬਸ, ਲੈ ਜੀ, ਹੁਣ ਦੇਖਦੇ ਆ ਕਿਆ ਕਰਦੇ ਆ ਇਹ।
ਚੱਲੂਗਾ ਵੀ, ਚੱਲੂਗਾ ਵੀ।
ਚੱਲੂਗਾ, ਚੱਲੂਗਾ ਕਾਹਦਾ ਨਹੀਂ ਇਹ।
ਉਹ ਤੇਰੀ
ਦੇਖੀ ਪੈਪ ਆ ਮਗਰ ਮਾਝ, ਪੈਪ ਨਾ ਭੰਦੀ।
ਚਾਜੀ ਮੁੰਡਾ ਸਾਹਮਣੇ, ਮੁੰਡਾ ਸਾਹਮਣੇ, ਮੁੰਡਾ।
ਏ ਆਇਓ ਚਿੰਗਾੜਾ ਚੰਗਾੜਾ ਆਇਓ ਕਦੋਂ ਹੋ ਗਈ ਥੋੜਾ ਉੱਪਰ।
ਹੂੰ ਹੂੰ ਪਤਾ ਕਿਆ ਗੱਲ ਹੈ, ਹੁਣ ਤੁਸੀਂ ਕਹੋਗੇ ਵੀ ਆਹ ਕਿਆ ਕਰਨ ਲੱਗਿਆ ਹੋਇਆ। ਇਹ ਚੱਕਰ ਇਦਾਂ ਹੈ ਵੀ ਜਿਹੜੀ ਆਹ ਤੂਈ ਆ, ਇਹ ਛਿੱਲਣੀ ਬਹੁਤ ਜ਼ਰੂਰੀ ਆ।
ਹਾਏ ਤੂੰ ਹੀ ਚਲੀ।
ਇਹਦੇ ਨਾਲ ਤੁਹਾਨੂੰ ਅੱਗ ਲਾ ਕੇ ਭੱਜਣ ਦਾ, ਸਾਈਡ ਪਰ ਹੋਣ ਦਾ ਟਾਈਮ ਮਿਲ ਜਾਂਦਾ। ਜੇ ਤੁਸੀਂ ਨਹੀਂ ਛਿੱਲੂਗੇ ਨਾ, ਇੱਕੋ ਲਖਤ ਅੱਗ ਫੜ ਲੈਣੀ ਆ ਔਰ ਤੁਸੀਂ ਕਾਹਲੀ ਕਾਹਲੀ ਦੇ ਵਿੱਚ ਸੱਟ ਪੇਟ ਵੀ ਖਾ ਸਕਦੇ ਆ। ਪਰ ਆਹ ਜਿਹੜੀ ਚੀਜ਼ ਆ, ਇਹਨੂੰ ਜ਼ਰੂਰ ਛਿੱਲਿਆ ਕਰੋ ਤੂਈ ਨੂੰ। ਦੂਆ ਨੰਬਰ, ਜਵਾਕਾਂ ਨੂੰ ਐਡੇ ਐਡੇ ਬੰਬਾਂ ਤੋਂ ਜ਼ਰੂਰ ਰੱਖੋ, ਠੀਕ ਆ?
ਆ ਲੋ, ਤੁਸੀਂ ਚਲਾ ਕੇ ਆਓ।
ਤੇ ਕਿਉਂਕਿ ਮਨਿੰਦਰ ਨੇ ਮੈਨੂੰ ਪਹਿਲਾਂ ਹੀ ਕਹਿਤਾ, ਪਾਪਾ ਮੈਂ ਇਹ ਚੀਜ਼ਾਂ ਨਹੀਂ ਚਲਾਉਣੀਆਂ, ਇਹਦੇ ਵਾਸਤੇ ਛੋਟੇ ਛੋਟੇ ਲਿਆਂਦੇ ਹੋਏ ਆ, ਉਹ ਚਲਾਊਗਾ। ਤੇ ਆਪਾਂ ਨੇ ਆਹ ਚਲਾਉਣਾ। ਹੁਣ ਦੇਖਦੇ ਆ ਇਹ ਕਿੰਨਾ ਕੁ ਖੜਕਾ ਕਰਦਾ ਤੇ ਕਿੰਨਾ ਕਰੂਗਾ ਬਈ ਆਡੀਓ।
ਬਹੁਤ ਹੈ ਜੀ।
ਚਲੋ ਹੁਣ ਦੇਖਦੇ ਆ, ਬਹੁਤ ਕਰਦਾ ਕਿ ਮਾੜਾ ਜਿਹਾ ਹੀ ਕਰਦਾ।
ਬਾਹੂਬਲੀ, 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 ਬਾਹੂਬਲੀ।
ਇਹ ਬਹੁਤ ਵਧੀਆ, ਇਹ ਬਹੁਤ ਵਧੀਆ ਫਿਲਮਾਂ ਵਾਲਾ।
ਇੱਥੇ ਰੱਖ ਦੋ, ਭੱਜ ਲਿਓ।
ਇਹ ਨਹੀਂ ਖੜਦਾ, ਇਹ ਇੱਥੇ ਆ ਨਾ, ਇੱਥੇ ਉਹ ਉੱਥੇ ਪਿੱਛੇ ਨਹੀਂ ਹੋ ਜਾਓ, ਪਿੱਛੇ ਨਹੀਂ ਹੋ ਜਾਓ,
ਹਾਂ ਹਾਂਜੀ ਹਾਂਜੀ ਆ ਦੇਖੋ ਜੀ, ਤੂੰ ਹੀ ਛਿੱਲ ਕੇ ਚਲਾਓ ਜੀ।
ਆ ਦੇਖੋ,
ਉਹ ਮਨਿੰਦਰ ਇੱਧਰ ਆਇਆ।
ਨਹੀਂ, ਪਿੱਛੇ ਆਇਓ ਮਨਿੰਦਰ।
ਪਿੱਛੇ ਹੋਏ ਪੁੱਤ।
ਪਿੱਛੇ ਆਇਓ ਵੀਰੇ, ਕੈਮਰਾ ਬੰਦ ਕਰਕੇ ਭੱਜ ਲਈ।
ਲੱਗ ਗਈ।
ਉੱਟ ਗਿਆ।
ਨਾ ਨਾ ਜੀ, ਉਹ ਤਾਂ ਉਹ ਹੋਣਾ ਇਹਦਾ
ਉਹ ਚਾਚੇ ਦੇ ਫੋੜੇ।
ਲੂਕਾ ਸਾਈਡ ਆਇਓ।
ਆਦਾ ਬਹੁਤ
ਆ ਗੋਲਾ ਹੈ।
ਇਹ ਬਾਹੁਬਲੀ ਹੈ।
ਹਾਂਜੀ,
ਉਹ ਉਹ ਕਾਹਨੂੰ ਯਾਰ, ਮੈਨੂੰ ਤਾਂ ਲੱਗਿਆ ਨੀ ਬਾਹੁਬਲੀ ਕਿਸੇ ਪਾਸੇ ਤੇ।
ਠੀਕ ਹੈ ਜੀ।
ਇੰਨਾ ਵੱਧ ਮੈਂ ਕਹਿੰਦਾ ਮੁਰਗਾ ਵਾਲੀ ਕਰਦਾ ਦੇਖੀ।
ਇਹ ਨਾ ਕਿਆ ਆਲਾ ਰੱਸੀ ਵਾਲਾ।
ਲਿਆ ਆ ਆ ਹੁਣ ਆ ਚਲਾ ਕੇ ਦੇਖ ਲੈਨੇ ਆ।
ਮੈਂ ਥੱਲੇ ਚੱਲੀ, ਮੈਂ ਥੱਲੇ ਚੱਲੀ, ਮੈਂ ਨਿੰਦਰ ਡਰਦਾ।
ਆ ਦੇਖੋ ਜੀ, ਆ ਆ ਵਾਲਾ ਹੀ ਹੁਣ ਇਹ ਪਹਿਲਾਂ
ਇਹ ਕਾਲੇ ਹਾਂ ਵਾਲਾ ਹੀ ਆ।
ਦਿਖਾਈ ਤਾਂ ਮਾੜਾ ਇੱਧਰ ਨੂੰ।
ਆ ਜੀ,
ਆਹ ਵਾਲਾ ਚਲਾ ਲਓ ਜੀ।
ਆਲਾ ਹੀ, ਉਹ ਆਲਾ ਬਹੁਤ ਤਗੜਾ ਵੀਰੇ।
ਇਹ ਵੀ ਉਹ ਉਸ ਤੋਂ ਤਕੜਾ, ਇਹ ਜ਼ਿਆਦਾ ਤਕੜਾ ਲੱਗਦਾ।
ਇਹ ਚਲਾਓ ਜੀ।
ਇਹ ਬਾਅਦ ਚ।
ਆਹ ਨਾ ਚਲਾਈਏ, ਲਿਆ ਇਹ ਵੀ ਚਲਾ ਦੇਣਾ।
ਆ ਵੀ ਚਲਾ ਲਓ।
ਲਿਆ ਲਿਆ ਲਿਆ।
ਹਾਂ, ਭਲਾ ਆਹ ਚਲਾ ਲੈਂਦੇ ਆ ਵੀਰੇ। ਕੈਮਰਾ ਬੰਦ ਕਰ ਲਾ ਹੁਣ, ਕਹਿ ਭੱਜ ਲਿਓ
ਆ ਦੇਖੋ ਜੀ, ਆਹ ਰੱਸੀ ਵਾਲਾ ਬੰਬ ਬਾਈ ਸਾਡਾ। ਉਹ ਪਿੱਛੇ ਨੂੰ ਹੋ ਜਾਓ। ਅੱਗੇ ਹੁਣ ਇਹਦੀ ਟੈਸਟਿੰਗ ਹੋ ਰਹੀ ਹੈ।
ਲੱਗੀ ਨਹੀਂ।
ਭੱਜ ਲਿਓ।
ਭਾਈ
ਫੋਨ ਨਾ ਗਿਆ ਸੀ ਡਰ ਕੇ।
ਆਹ ਦਾ ਹੀ ਖੜਕਾ।
ਵਾਹ, ਆਹਾ ਜਿਹੜੀ ਬੰਬ ਤਾਂ ਇਹਨੂੰ ਅਸਲੀ ਬੰਬ ਆਪਾਂ ਕਹਿ ਸਕਦੇ, ਇਹਨੂੰ ਅਸਲੀ ਬੰਬ ਕਹਿ ਸਕਦੇ ਆ ਜਿਹਨੇ ਆ ਟਰਨ ਪਾਤੀ ਹੈ, ਟਰਨ ਪੈ ਗਈ ਹੁਣ।
ਹਾਂਜੀ,
ਆਹਾ ਹੁਣ ਇਹ ਕੀਰਤ ਕਹਿੰਦਾ ਵੀ ਫੁੱਲ ਪਾਵਰ ਵਾਲਾ ਬੰਬ ਹੈ।
ਇਹ ਬਹੁਤ ਤਗੜਾ।
ਹੁਣ ਇਹ ਕੀਰਤ ਦੀ ਚੁਆਇਸ ਆ, ਦੇਖਦੇ ਆ ਵੀ ਹੁਣ ਇਹਨੂੰ ਕਿਆ ਕਹਿੰਦਾ।
ਹਾਂਜੀ। ਹੈਗਾ ਯਾਰ, ਹੈਗਾ।
ਆਹ ਦੇਖ ਲਈ ਇਹਦੀ ਚਾਦਰ।
ਆੜਾ ਦੂ ਆੜਾ ਦੂ,
ਹਾਂ
ਹਾਂਜੀ, ਅੜਾ ਦੂ ਅੜਾ ਦੂ।
ਇਹ ਥੱਲੇ ਰੱਖ ਦਈਏ
ਹਾਂਜੀ ਹਾਂਜੀ, ਦੂਏ ਥੱਲੇ ਰੱਖ ਦੇ।
ਹੈ,
ਚਲੋ ਇਹਨੇ ਬਿਠਾਈ ਦੇਣਾ।
ਪਰੇ ਹੋ ਜਾ।
ਗੋਲਾ ਦਾ ਗੋਲਾ ਹੀ।
ਰੱਖ ਦੇ। ਦੇਖਦੇ ਆ ਜੀ ਉੜਦਾ।
ਵਾਰ ਤਾਂ ਜੀ ਇਹਦਾ ਖੜਾ ਤਾਂ ਆਪਣੇ ਆ ਹੱਡੀਆਂ ਆਉਂਦੀਆਂ ਹੈ।
ਹੱਡੀਆਂ।
ਪਿੰਜਰ ਸਾਰੇ ਖਿੜ ਗਈ,
ਉਹ ਬਾਕੀ ਹੋਰ ਕਿੱਥੇ ਆ?
ਹੋਰ ਉਹ ਬਾਕੀ ਉੱਧਰ ਗਏ
ਹਾਂ,
ਖਿਲਰ ਗਈ, ਖਿਲਰ ਗਏ ਸਾਰੇ।
ਉੱਧਰ ਗਏ ਵੀ।
ਬੱਲੇ ਬੱਲੇ,
ਦੇਖੀ
ਇਹ ਤਾਂ ਹੱਡੀਆਂ ਹੁੱਡੀਆਂ ਸਭ ਖਿੜ ਗਈਆਂ ਯਾਰ।
ਉਹਦਾ ਬਾਹਰ
ਮਿਲਿਆ ਵੀ ਨਹੀਂ, ਇਹ ਤਾਂ ਮਿਲਣੀ ਨਹੀਂ।
ਬਾਈ ਚਾਂਸ ਮੰਨ ਲਓ
ਆ ਰੋਕਟ, ਆ ਰੋਕਟ ਰੱਖੇ ਜੀ।
ਜਿਹੜਾ ਦੂਏ ਨੰਬਰ ਤੇ ਲਾਇਆ ਤਾਂ ਉਹ ਖਤਰਨਾਕ ਤਾਂ ਥੋੜਾ ਜਿਹਾ।
ਇਹ ਵੀ ਖਤਰਨਾਕ ਤਾਂ ਪਤਾ ਕਿਆ ਚੱਕਰ ਹੈ, ਇਹਦੇ ਉੱਪਰ ਵਜਨ ਵੀ ਆ ਗਿਆ।
ਹਾਂਜੀ
ਇੱਕ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਹਿਸਾਬ ਦੇ ਇਹਨਾਂ ਦੇ ਵਿੱਚ ਬਰੂਦ ਔਰ ਆਵਾਜ਼ ਕਰਦੇ ਆ, ਬਾਈ ਚਾਂਸ ਜੇ ਕਿਸੇ ਦੇ ਹੱਥ 'ਚ ਵੱਜ ਜਾਵੇ ਪਾੜ ਦੂ ਹੱਥ ਨੂੰ।
ਹਾਂਜੀ, ਬਈ ਹੱਥ ਟੁੱਟ ਦੇਣਾ। ਹਾਂਜੀ, ਰਾਮ ਨਾਲ।
ਤਾਂ ਹੀ ਕਹਿੰਦੇ ਜੀ ਆਪਣਾ ਵੱਧ ਤੇ ਵੱਧ ਬਚਾਅ ਰੱਖੋ, ਇੰਜੋਏ ਵੀ ਕਰੋ ਪਰ ਬਚਾਓ ਵੀ ਜ਼ਰੂਰ ਰੱਖੋ।
ਪਾਪਾ ਪਾਪਾ ਜੀ, ਆ ਛੁੱਟਣੀ ਚਲਾਣੀ।
ਆਏ ਕੋ ਰੱਖ ਲਈਏ।
ਹਾਂ,
ਯਾਰ ਹੁਣ ਮੈਨੂੰ ਸਮਝ ਨਹੀਂ ਆਉਂਦੀ, ਆਪਾਂ ਨੇ ਗਲਤ ਕੰਮ ਕਰ ਲਿਆ। ਉਹ ਜਿਹੜੇ ਪਰ ਪਾਰ।
ਬੋਤਲ ਲਿਆਓ ਜੀ, ਉਹਦੇ ਵਿੱਚੇ ਰੱਖ ਕੇ ਚਲਾ ਦੋ।
ਆਏਗੀ ਠੀਕ ਹੈ, ਦੇਖਿਓ।
ਆ ਰੁਕ ਜਾਈਏ, ਇੱਥੇ ਕਿ ਪਿਆ ਤਾਂ
ਸਾਡੇ ਬੋਤਲ ਲੈ ਕੇ ਨਾ ਨੀਚੇ ਤੋਂ।
ਹਾਂ ਹਾਂ ਠੀਕ ਆ, ਆ ਠੀਕ ਆ, ਆ ਲਿਆ, ਉਹ ਲਿਆ, ਉਹ ਕਿੱਥੇ ਆ?
ਇੱਟਾਂ ਵਿੱਚ ਰੱਖ ਕੇ
ਕਿੱਦਾਂ
ਆ ਦੇਖੋ,
ਟੈਕਨੋਲੋਜੀ
ਇੱਧਰ ਲਿਆ ਯਾਰ, ਬੱਲ ਗਿਆ ਤਾਂ ਨਹੀਂ ਲਿਆ।
ਆ ਵੀ ਲਿਆ ਮੈਂ।
ਹਾਂ ਹਾਂ ਇੱਧਰ ਲਿਆ।
ਲਿਆ।
ਆ ਆ ਜਾਟ ਹੈ ਆ ਨਾ।
ਇੱਥੇ।
ਆ ਦੇਖੋ।
ਠੀਕ ਆ।
ਹਾਂਜੀ ਹਾਂਜੀ।
ਹਾਂਜੀ, ਉਹ ਦੇਖੋ।
ਆਏ
ਹਾਂ ਦੇਖ ਤਾਂ ਠੀਕ ਆ ਨਹੀਂ
ਹਾਂਜੀ, ਆ ਦੇਖ ਲਈ।
ਤੇ
ਮੈਨੂੰ ਲੱਗਦਾ ਵੀ ਮੈਂ ਤਾਂ ਸੁਪਨਾ ਹੀ ਦੇਖਦਾ।
ਆ ਮਨਿੰਦਰ ਕਹਿੰਦਾ ਮੈਂ ਸੁਪਨਾ ਦੇਖਦਾ ਹੀ।
ਨਹੀਂ ਲੱਗੀ। ਮਿੱਤਰ ਇੱਧਰ ਆਇਆ। ਲੈ ਡਰਦਾ ਗਈ ਬਸ ਇੱਕ ਲੱਗੇ ਛਾੜ, ਭੱਜ ਲਾ, ਭੱਜ ਲਾ ਵੀਰੇ।
ਉਹ ਪਤਾ ਨਹੀਂ ਇਹਦੇ ਭਰਿਆ ਨੂੰ ਦੇਖ ਕੇ ਪਿੱਛੇ ਫਿਰ ਸਰੀਏ ਆ।
ਹਾਂਜੀ,
ਉਹ ਇੱਧਰ ਆਇਆ। ਓ ਆ ਚੱਲੀ ਚੱਲੀ
ਇੱਧਰ ਵੀ ਦਿਖਾਇਆ ਬੰਦ ਬੰਦ ਕਰ ਲੈ ਬਈ,
ਆ ਗਈ ਹੈ ਸਿੱਧੀ।
ਕੀ ਬਾਤ ਆ।
ਆ ਦੇਖੋ ਇੱਕ ਹੋਰ ਚੱਲ।
ਓਹੋ, ਆਹਾ ਆਹਾ
ਜਿਹੜਾ ਚਲਾਉਣ ਲੱਗੇ
ਲਾ ਹੋਰ ਵੀ ਦੇਖੋ ਕਿਹੜੇ ਆ ਹੁਣ।
ਆ ਦੇਖੋ ਜੀ।
ਆ ਤਾਂ ਪਹੁੰਚ
ਇਹ ਤਾਂ ਰਹਿਣ ਦੇ, ਇਹ ਤਾਂ ਬੀਬੀ ਨੇ ਹੀ ਬਚਾਵਾਂਗੀਆਂ। ਇਹ ਬਾਹੂਬਲੀ ਆ ਗਏ ਯਾਰ।
ਅਸੀਂ ਨਾ ਚਲਾ ਲਈਏ ਦੁਬਾਰੇ।
ਆਹ ਤੁਸੀਂ ਕਿਆ ਕਰਾਈ ਜਾਂਦੇ ਮੇਰੇ ਤੇ? ਲੈ ਹੈਂ,
ਥੱਲੇ ਫੜਾ ਦੇ।
ਆ ਮੁਰਗਾ ਪਿਆ ਇੱਕ,
ਆਹ ਤੜਾਤੀ ਦੀ ਯਾਰ ਇਹਨਾਂ ਨੇ ਤਾਂ ਮੇਰੇ ਤੇ ਕੜਕਾਂ ਗਈਆਂ ਯਾਰ।
ਆ ਮੁਰਗਾ ਰੱਖ ਲੈ।
ਆਹ ਚੀਜ਼ ਦੇਖੀ ਵਜਾ ਕੇ
ਹਾਂ ਹਾਂਜੀ, ਆ ਚਾਚੇ ਨੇ
ਹਾਂਜੀ,
ਮਨਿੰਦਰ ਨੇ, ਮਨਿੰਦਰ ਨੇ ਆ ਦੇਖ, ਤੁਹਾਨੂੰ ਮੈਂ ਦਿਖਾਵਾਂ।
ਪਹਿਲਾਂ ਚਲਾ ਦਿੱਤੀਆਂ।
ਇਹ ਫੇਰ ਕਹਿੰਦਾ ਮੈਨੂੰ ਪਾਪਾ ਤੂੰ ਬੋਲਦੇ ਆ, ਤੁਸੀਂ ਮੈਨੂੰ ਕੁੱਟਦੇ ਆ।
ਆ ਲੈ ਲੈ।
ਆ ਦੇਖਾਂ ਮੈਂ, ਲੈ ਆ ਕਰਤੀ ਕਾਲੀ, ਹੋ ਗਈ ਖਰਾਬ। ਆ ਲੈ ਹੋ ਗਈ ਖਰਾਬ। ਲੈ ਆ ਲੈ ਆ ਵੀ ਤੈਨੂੰ ਹੋਰ ਦਿਖਾਉਣਾ ਮੈਂ। ਇਹ ਆ ਕੱਲਾ ਡੰਡਾ ਹੀ ਰਹਿ ਗਿਆ, ਆ ਵਿੱਚ ਛੱਡਤੀ ਨੇ। ਇਹ ਮੰਨਦਾ ਨਹੀਂ ਹੁੰਦਾ ਕਿਸੇ ਦੀ ਗੱਲ। ਇਹ ਕਹਿੰਦਾ ਮੈਨੂੰ ਪਾਪਾ ਤੂੰ ਬੋਲਦਾ, ਮੈਂ ਤਾਂ ਹੀ ਬੋਲਦਾ ਨਹੀਂ ਪੁੱਤ, ਹਰ ਕੰਮ ਦੇ ਵਿੱਚ ਅਣਗਹਿਲੀ ਨਹੀਂ ਚਾਹੀਦੀ, ਪਰ ਇਹ ਕਰਦਾ ਹੈ।
ਆ ਚਲੋ ਜਿਹੜਾ ਡੰਡਾ ਜਿਹਾ ਪਿਆ ਜੀ, ਇਹ ਚਲਾ ਲੈਂਦੇ ਹੋਇਆ ਸਾਫ ਹੀ।
ਹੁਣ ਹੋ ਗਈ ਖਰਾਬ ਇੱਕ।
ਵੀਰੇ ਲੈਡਰ ਦਈ ਯਾਰ, ਚੱਲਾ
ਬੰਦ ਕਰ ਲੈ ਹੁਣ।
ਆਏ ਮਨ ਤੂੰ ਤਾਂ ਹੀ ਛਿੱਲਣੀ,
ਆ ਦੇਖੋ ਜੀ, ਇਹ ਅਸੀਂ
ਆ ਤੂੰ ਛਿੱਲਦਾ, ਤੂੰ ਛਿੱਲਦਾ ਵੀਰੇ।
ਛਿਲ ਦੋ ਆ ਥੋੜੀ।
ਇੱਕ ਮਿੰਟ,
ਦੋ ਚਾਰ ਕੋਠੀ ਵੀ ਤਾਂ ਚਲਾਉਣੇ ਆ।
ਆ ਦੇਖੋ ਜੀ, ਲੱਗਣ ਲੱਗੀ ਆ। ਪਿੱਛੇ ਨੂੰ ਆਇਆ, ਤੂੰ ਵੀ ਨਹੀਂ ਛਿੱਲੀ।
ਆ ਚਲਾਈਏ ਅਗਲੀ।
ਪਰੇ ਹੋ, ਪਰੇ ਹੋ, ਪਰੇ ਹੋ। ਆਇਆ ਚੱਲ ਗਿਆ, ਚੱਲ ਗਿਆ ਕੈਮਰਾ।
ਹਾਂ ਠੀਕ ਆ ਵੀਰੇ। ਬਾਹੁਬਲੀ, ਬਾਹੁਬਲੀ ਚਲਾਉਣ ਲੱਗਾ ਪਾਪਾ ਜੀ। ਚਲਾ ਪਾਪਾ ਜੀ, ਚਲਾ ਪਾਪਾ ਜੀ ਬਾਹੁਬਲੀ।
ਬਾਬਾ ਜੀ।
ਆ ਆ ਗਿਆ ਮੇਰਾ ਵੀ ਅਲਵੀਸ਼ ਆ ਗਿਆ।
ਨਾ ਕਦਮ ਇਹਨੂੰ ਬੰਦ ਕਰ ਦੇ ਬਸ।
ਅੱਛਾ।
ਆ ਚੱਕਰੀ
ਇੱਥੇ ਚਲਾਓ, ਇੱਥੇ।
ਮਨਿੰਦਰ ਬੱਚ ਪਰੇ ਕਰ ਹੱਥ।
ਚੱਕ ਨਹੀਂ ਰੱਖ ਵੀਰੇ, ਨਹੀਂ।
ਉਹ ਹੱਥ ਤੇ ਪੈਣੇ ਮਨਿੰਦਰ, ਧਿਆਨ ਨਾਲ ਹੱਥ ਤੇ ਪੈਣੇ। ਇਹ ਆ ਗਿਆ ਤਾਂ ਪੈ ਗਈ ਹੱਥ ਤੇ।
ਨਾ ਆ ਹੈਪੀ ਦੀਵਾਲੀ।
ਮਨਿੰਦਰ, ਹੱਥ ਤੇ ਨਹੀਂ ਪਈ।
ਹੈਪੀ ਦੀਵਾਲੀ ਕਹਿ ਤਾਂ ਦੋ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਕ ਹੋਰ ਲਾ ਲਈਏ।
ਪਰ ਦੇਖ ਲਓ, ਸਾਰੀ ਚੀਜ਼ ਬਦਲ ਗਈ, ਆ ਚੀਜ਼ ਅੱਜ ਵੀ ਉਹੀ ਹੈ। ਹਾਂ, ਇਹ ਨਹੀਂ ਬਦਲੀ, ਇਹ ਨਹੀਂ ਬਦਲੀ। ਮੈਂ ਤਾਂ ਇਹੀ ਦੇਖਿਆ, ਹੁਣ ਤਾਂ ਆਉਣ ਚਲਾਉਣੇ ਬੱਚਿਆਂ ਨੂੰ ਦੇਖ ਕੇ ਬਹੁਤ ਡਰ ਲੱਗਦਾ।
ਬੀਬੀ, ਹੱਥ ਸਾਈਡ ਕਰ ਲੈ, ਹੱਥ ਸਾਈਡ ਕਰ। ਸਭ ਤੋਂ ਪਹਿਲਾਂ ਤੇਰੇ ਕੇ ਕਿਹੜੀ ਖਤਮ ਹੁੰਦੀ ਆ?
ਉਹ ਮਹਾ ਜ਼ਿਆਦਾ ਤੇਜ਼ ਕਰਿਆ ਹੋਇਆ ਉਹਨਾਂ ਨੇ। ਲੈ ਮੇਰੇ ਦੇਖ ਲੈ।
ਤੇ
ਮੁੰਡੇ ਰੱਖ ਲੈ ਉਹਨਾਂ।
ਪਰੇ ਸੁੱਟਿਓ ਇਹਨਾਂ ਨੂੰ ਹੁਣ, ਪਰੇ ਸੁੱਟਿਓ।
ਪਈਆਂ ਪਈਆਂ ਯਾਦ।
ਇੱਕ ਹੋਰ ਚਲਾ ਲਈਏ।
ਵਿਆਹ ਵੀ ਹੋ ਗਏ, ਨਿਆਣੇ ਵੀ ਹੋ ਗਏ। ਮੰਮੀ ਕਹਿੰਦੀ ਮੇਰੇ ਸਮੇਂ 'ਚ ਵੀ ਇਹ ਇਹ ਚੀਜ਼ਾਂ ਹੋਈ,
ਉਹੀ ਆ, ਆਹ ਨਹੀਂ ਬਦਲੀ।
ਆਹੀ ਚੀਜ਼ ਚਲਾਉਂਦੇ ਹੁੰਦੇ ਸੀ ਬਸ, ਨਿਆਣਿਆਂ ਨੂੰ ਤਾਂ
ਇਹ ਨਹੀਂ ਬਦਲੀ।
ਆ ਚਲਾ ਲਈਏ।
ਆਹੀ ਦਿੰਦੇ ਹੁੰਦੇ ਸੀ।
ਹੂੰ।
ਹੁਣ ਤਾਂ ਨਿਆਣੇ ਇਹਨੂੰ ਸਿਆਣਦੇ, ਹੁਣ ਹੁਣ ਬੁੜਿਆਂ ਨੂੰ ਦੇਣ ਲੱਗ ਗਏ ਨਿਆਣੇ ਇਹ ਉਲਟੀ ਕੰਮ।
ਅੱਗੇ ਸਿਆਣੇ ਦਿੰਦੇ ਹੁੰਦੇ ਸੀ ਭਾਈ ਹਾਂ ਵੀ ਆਹ ਚਲਾਓ,
ਨਿਆਣਿਆਂ ਨੂੰ ਇਹ ਚਲਾਓ, ਹੁਣ ਨਿਆਣੇ ਸਿਆਣਿਆਂ ਨੂੰ ਦਿੰਦੇ ਨੇ।
ਵੀ ਤੁਸੀਂ ਆਹ ਚਲਾਓ ਵੀ ਭਾਈ ਕਿਤੇ ਹੱਥ ਨਾ ਫਕਾ ਲਿਓ।
ਉਲਟੇ ਕੰਮ ਹੋ ਗਏ, ਗੰਗਾ ਉਲਟੀ ਵਹਿਣ ਲੱਗ ਗਈ।
ਸਹੀ ਗੱਲ ਆ। ਤੇ ਬਾਕੀ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ ਜੀ, ਤੇ ਕਿਹਨੇ ਕਿਹਨੇ ਅੱਜ ਦੀਵਾਲੀ ਮਨਾਈ ਆ ਤੇ ਕਿਹਨੇ ਕਿਹਨੇ ਅੱਜ ਪਟਾਕੇ ਚਲਾਏ, ਬਚਪਨ ਦੀਆਂ ਯਾਦਾਂ ਆਈਆਂ।
ਤੇ ਸਾਨੂੰ ਦੇਖ ਕੇ ਕਿਹਦੀ ਕਿਹਦੀ ਯਾਦ ਤਾਜ਼ਾ, ਹਾਂ, ਤਾਜ਼ਾ ਹੋਈਆਂ ਨੇ ਦੁਬਾਰਾ।
ਹਾਂ, ਤੇ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।